41 ਸਾਲ ਪਹਿਲਾਂ 1984 ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਬੜਾ ਵੱਡਾ ਘੱਲੂਘਾਰਾ ਵਰਤਿਆ ਸੀ ਤੇ ਮੌਕੇ ਦੀ ਜਿਹੜੀ ਸਰਕਾਰ ਸੀ, ਕੇਂਦਰ ਦੀ ਕਾਂਗਰਸ ਸਰਕਾਰ, ਉਹਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਸੀ ਤੇ ਉਸ ਦਿਨ ਵੀ ਜਿਹੜਾ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦੇ ਦਿਨ ਚੱਲਦੇ ਪਏ ਸੀ। ਸੰਗਤ ਜਿਹੜੀ ਆ ਗੁਰੂ ਅਰਜਨ ਦੇਵ ਮਹਾਰਾਜ ਨੂੰ ਆਸਥਾ ਦੇ ਨਾਲ, ਸਨੇਹ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਆਈ ਹੋਈ ਸੀ ਤੇ ਫੌਜ ਨੇ ਕਿਸੇ ਨੂੰ ਵੀ ਨਹੀਂ ਦੇਖਿਆ, ਭਾਵੇਂ ਸੰਗਤ ਸੀ ਭਾਵੇਂ ਪ੍ਰਬੰਧਕ ਸੀਗੇ, ਕਿਉਂਕਿ ਟੈਂਕਾਂ ਤੱਕ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਿਹੜੇ ਆ ਉਹ ਵਾੜ ਦਿੱਤੇ ਗਏ ਸੀ ਔਰ ਅਕਾਲ ਤਖ਼ਤ ਨੂੰ ਜਿਹੜਾ ਤਹਿਸ ਨਹਿਸ ਹੀ ਕਰ ਦਿੱਤਾ ਗਿਆ ਸੀ, ਪੂਰਾ ਪੂਰਾ ਅਕਾਲ ਤਖ਼ਤ ਜਿਹੜਾ ਉਹ ਢਾਹ ਦਿੱਤਾ ਗਿਆ ਸੀ। ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਜੋ ਮਰਿਆਦਾ ਸੀ ਅੰਦਰ, ਉਹਦੇ ਵਿੱਚ ਵੀ ਵਿਘਨ ਪਿਆ ਸੀ ਔਰ ਇੱਥੇ ਤੱਕ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਨੂੰ ਵੀ ਗੋਲੀ ਲੱਗੀ ਸੀ। ਤੇ ਮੈਂ ਜਿਹੜਾ 6 ਜੂਨ ਦਾ ਇਹ ਦਿਨ ਆ, 6 ਜੂਨ ਨੂੰ ਵਾਪਰਿਆ ਸੀ 1984 ਤੇ 6 ਜੂਨ ਨੂੰ ਜਿਹੜੀ 41ਵਾਂ ਜਿਹੜਾ ਇਹ ਆਪਾਂ ਉਸ ਸ਼ਹੀਦਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਜਨਰਲ ਸ਼ਬੇਗ ਸਿੰਘ, ਭਾਈ ਅਮਰੀਕ ਸਿੰਘ ਔਰ ਸਮੁੱਚੀ ਜਿਹੜੀ ਉਹਨਾਂ ਦੀ ਟੀਮ ਸੀ, ਉਹਨਾਂ ਨੂੰ ਸ਼ਰਧਾ ਸਤਿਕਾਰ ਦੇ ਨਾਲ ਆਪਾਂ ਉਹਨਾਂ ਦਾ ਦਿਨ ਜਿਹੜਾ ਉਹ ਮਨਾ ਰਹੇ ਹਾਂ। ਇਹਦੇ ਸੰਬੰਧ ਦੇ ਵਿੱਚ ਪੂਰੇ ਦੇ ਪੂਰੇ ਪ੍ਰਬੰਧ ਜਿਸ ਤਰ੍ਹਾਂ ਹਰ ਸਾਲ ਕੀਤੇ ਜਾਂਦੇ ਆ, ਉਹ ਪ੍ਰਬੰਧ ਕਰ ਲਏ ਗਏ ਆ। ਅਸੀਂ ਆਪਣੀ ਡਿਊਟੀ ਵੀ ਸਾਡੀ ਜਿਹੜੇ ਜਿਤਨੇ ਮੁਲਾਜ਼ਮ ਆ, ਜਿਸ ਤਰ੍ਹਾਂ ਪਿਛਲੇ ਸਾਲ ਡਿਊਟੀਆਂ ਲਾਈਆਂ ਸੀ, ਉਸੇ ਤਰ੍ਹਾਂ ਜਿਹੜੀਆਂ ਡਿਊਟੀਆਂ ਲਾਈਆਂ ਗਈਆਂ ਆ ਔਰ ਦੂਜੇ ਤੇ ਉਹਦੀ ਨਫਰੀ ਵੀ ਵਧਾਈ ਗਈ ਹੈ। ਮੈਂ ਇੱਕ ਅਪੀਲ ਜ਼ਰੂਰ ਕਰਦਾ ਸਿੱਖ ਕੌਮ ਨੂੰ ਕਿ 41 ਸਾਲ ਹੋ ਗਏ, ਕੁਝ ਹੀ ਸੱਜਣ ਜਿਹੜੇ ਹਰ ਸਾਲ ਹੀ ਜਾਂ ਫੋਟੋ ਕਲਚਰ ਨੂੰ ਜਾਂ ਆਪਣਾ ਆਪ ਦਿਖਾਉਣ ਦੇ ਲਈ, ਦੇਖੋ ਭਾਵੇਂ ਜਿਹੜੀ ਮਰਜ਼ੀ ਵਿਚਾਰਧਾਰਾ ਰੱਖੀਏ, ਅਸੀਂ ਗਰਮ ਰੱਖੀਏ, ਨਰਮ ਰੱਖੀਏ, ਲਿਬਰਲ ਰਹੀਏ ਜਾਂ ਗਰਮ ਰਹੀਏ, ਪਰ ਜਿਨ੍ਹਾਂ ਨੇ ਉਸ ਸਮੇਂ 1984 ਦੇ ਵਾਕਿਆ ਵਿਖੇ ਸ਼ਹੀਦੀਆਂ ਪਾਈਆਂ, ਉਹਨਾਂ ਨੂੰ ਆਪਾਂ ਸ਼ਰਧਾ ਸਤਿਕਾਰ ਦੇਣ ਦੇ ਲਈ ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ, ਉੱਥੇ ਜਥੇਦਾਰ ਸ੍ਰੀ ਅਕਾਲ ਤਖ਼ਤ ਬੋਲਦੇ ਆ ਤੇ ਸੰਦੇਸ਼ ਦਿੰਦੇ ਆ, ਤੇ ਆਪਾਂ ਨੂੰ ਉਹ ਦਿਨ ਨੂੰ ਤਾਂ ਆਪਾਂ ਨੂੰ ਸ਼ਾਂਤਮਈ ਤੌਰ ਤੇ, ਆਸਥਾ ਦੇ ਤੌਰ ਤੇ, ਸ਼ਰਧਾ ਸਤਿਕਾਰ ਦੇ ਤੌਰ ਤੇ ਉਹਨਾਂ ਸ਼ਹੀਦਾਂ ਨੂੰ ਆਪਾਂ ਨੂੰ ਮਨਾਉਣਾ ਚਾਹੀਦਾ, ਨਾ ਕਿ ਆਪਾਂ ਇਹ ਉਸ ਦਿਨ ਤੇ ਹੀ, ਕਿਉਂਕਿ ਸਾਰਾ ਸਾਲ ਹੁੰਦਾ, ਸਾਰੇ ਸਾਲ ਦੇ ਵਿੱਚ ਆਪਾਂ ਜਿਸ ਤਰ੍ਹਾਂ ਮਰਜ਼ੀ ਆਪਣੀ ਵਿਚਾਰਧਾਰਾ ਦਈਏ, ਜਿੱਦਾਂ ਮਰਜ਼ੀ ਪ੍ਰੋਟੈਸਟ ਕਰੀਏ, ਜਿਸ ਤਰ੍ਹਾਂ ਮਰਜ਼ੀ ਆਪਾਂ ਜੋ ਤੁਹਾਡਾ ਮਨ ਕਰਦਾ ਆਪਾਂ ਬੋਲੀਏ, ਪਰ ਸ੍ਰੀ ਅਕਾਲ ਤਖ਼ਤ ਵਿਖੇ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਦੋਂ ਆਪਾਂ ਕੋਈ ਹੁੱਲੜਬਾਜ਼ੀ ਹੁੰਦੀ ਹੈ ਜਾਂ ਆਪਣੇ ਕੋਈ ਨਾਅਰੇ ਲਾਉਂਦਾ, ਤੇ ਉਹ ਕੌਮ ਦਾ ਜਿਹੜਾ, ਕਿਉਂਕਿ ਆਪਾਂ ਸ਼ਹੀਦਾਂ ਨੂੰ ਸਤਿਕਾਰ ਦੇਣ ਲਈ ਇੱਥੇ ਇਕੱਠੇ ਹੁੰਦੇ ਆ, ਤੇ ਉਹਦੇ ਲਈ ਸਾਰੀ ਕੌਮ ਦਾ ਜਿਹੜਾ ਸਿਰ ਨੀਵਾਂ ਹੁੰਦਾ। ਮੇਰੀ ਬੇਨਤੀ ਹੈ ਸਾਰੇ ਜਿਤਨੇ ਵੀ ਸਾਡੇ ਲੀਡਰ ਸਾਹਿਬਾਨ ਆ ਜਾਂ ਜਿਨ੍ਹਾਂ ਨੇ ਵੀ ਆਉਣਾ, ਉਹ ਨਿਮਰਤਾ ਸਹਿਤ ਬੇਨਤੀ ਹੈ ਕਿ ਉਸ ਦਿਨ ਜਿਹੜੀ ਹੈ ਨਾ ਆਪਾਂ ਸ਼ਹੀਦਾਂ ਨੂੰ ਸਤਿਕਾਰ ਦੇਣ ਦੇ ਲਈ ਆਪਾਂ ਵੱਧ ਤੋਂ ਵੱਧ ਪਾਠ ਕਰੀਏ, ਵੱਧ ਤੋਂ ਵੱਧ ਉਹਨਾਂ ਨੂੰ ਯਾਦ ਕਰੀਏ, ਨਾ ਕਿ ਆਪਾਂ ਨਾਅਰੇਬਾਜ਼ੀ ਕਰੀਏ।
ਇਸ ਹਮਲੇ ਦੌਰਾਨ ਇੱਕ ਗੋਲੀ ਜਿਹੜੀ ਕਿ ਗੁਰੂ ਸਾਹਿਬ ਸਰੂਪ ਨਾਲ ਦਰਸ਼ਨ ਕਰਵਾਏ ਜਾਂਦੇ ਨੇ, ਇਸ ਸਾਲ ਵੀ ਕਰਵਾਏ ਜਾਂਦੇ ਨੇ?
ਹਾਂ, ਸਾਡੀ ਕੱਲ੍ਹ ਮੀਟਿੰਗ ਹੋ ਰਹੀ ਹੈ, ਉਹਦੇ 'ਤੇ ਸਾਰੀ ਸਾਰੀ ਪ੍ਰਧਾਨ ਜੀ ਨਾਲ ਵਿਚਾਰ ਕਰਕੇ ਜਿਸ ਤਰ੍ਹਾਂ ਪਿੱਛੇ ਦਰਸ਼ਨ ਕਰਾਏ ਜਾਂਦੇ ਉਹ ਕਰਾਏ ਜਾਣ।